ਅਖ਼ਬਾਰ 'ਚੋਂ ਦੀ ਤੁਹਾਨੂੰ ਬਸ ਕੀ ਹੁੰਦਾ ਏ, ਇੱਥੇ ਕੀ ਹੁੰਦਾ ਵਾ, ਉੱਥੇ ਕੀ ਹੁੰਦਾ, ਉੱਥੇ ਕੀ ਹੋਣਾ ਏ, ਉੱਥੇ ਕੀ ਵਾਪਰ ਗਿਆ, ਇਹੋ ਜਿਹੀ ਖ਼ਬਰਾਂ ਮਿਲਦੀਆਂ। ਪਰ ਤੁਹਾਡੀ ਭਾਸ਼ਾ, ਜੇ ਤੁਹਾਨੂੰ ਭਾਸ਼ਾ ਵਿੱਚ ਸੁਧਾਰ ਲਾਉਣਾ ਏ ਤਾਂ ਤੁਹਾਨੂੰ ਅਖ਼ਬਾਰ ਦੀ ਲੋੜ ਨਹੀਂ ਹੁੰਦੀ ਆ। ਤੁਹਾਨੂੰ ਤਾਂ ਬਸ ਕਿਤਾਬਾਂ ਪੜ੍ਹਨੀਆਂ ਹੁੰਦੀਆਂ, ਉਹ ਵੀ ਪੁਰਾਣੀਆਂ ਪੁਰਾਣੀਆਂ ਕਿਤਾਬਾਂ ਪੜ੍ਹਨ ਨਾਲ ਤੁਹਾਡੀ ਭਾਸ਼ਾ ਜਿਹੜੀ ਹੁੰਦੀ ਆ, ਉਹ ਸੋਹਣੀ ਹੋ ਜਾਣੀ ਆ। ਇਹ ਤਾਂ ਪ੍ਰੋਸੈਸ ਆ, ਇਹ ਤਾਂ ਇੱਕ ਲਗਨ ਹੁੰਦੀ ਆ। ਇਸ ਲਗਨ 'ਚ ਕੋਈ ਬੰਦਾ ਇਸ ਲਗਨ ਵਿੱਚ ਪੈ ਜਾਣ ਤੇ ਭਈ ਉਹਦੇ ਵਾਸਤੇ ਸਭ ਕੁਛ ਸੌਖਾ ਹੋ ਜਾਂਦਾ ਵਾ। ਤੇ ਮੇਰੇ ਵਾਸਤੇ ਵੀ ਜਦੋਂ ਮੈਨੂੰ ਲਗਨ ਲੱਗ ਗਈ ਇਹ ਪੰਜਾਬੀ ਸੁਧਾਰ ਲਾਉਣ ਦੀ, ਤੇ ਮੇਰੇ ਵਿੱਚ ਵੀ ਸੁਧਾਰ ਹੁੰਦਾ ਪਿਆ, ਮੇਰੀ ਭਾਸ਼ਾ ਵਿੱਚ ਸੁਧਾਰ ਹੁੰਦਾ ਪਿਆ। ਤੇ ਭਾਸ਼ਾ ਪੜ੍ਹਨ ਨੂੰ, ਲਿਖਣ ਨੂੰ ਤੇ ਸਭ ਤੋਂ ਵਧੀਆ ਬੋਲਣ ਨੂੰ ਸੌਖੀ ਆ। ਮੇਰੀ ਆਪਦੀ ਮਾਤਰ ਭਾਸ਼ਾ ਜਿਹੜੀ ਆ ਮਰਾਠੀ ਆ, ਮੈਂ ਮਹਾਰਾਸ਼ਟਰ ਦਾ ਮਰਾਠੀ ਆ, ਉਹ ਭਾਸ਼ਾ ਮੈਨੂੰ ਔਖੀ ਜਾਪਦੀ ਆ, ਕਿਉਂਕਿ ਮੇਰੀ ਜੀਭ ਜਿਹੜੀ ਆ, ਇਹ ਭਾਰੀ ਆ ਤੇ ਮਰਾਠੀ ਦੇ ਕੁਝ ਉਚਾਰਨ ਹੈਗੇ ਆ ਜਿਹੜੇ ਬਹੁਤ ਸਖ਼ਤ ਆ ਤੇ ਮੈਥੋਂ ਨਹੀਂ ਹੁੰਦਾ। ਪਰ ਇਹ ਪੰਜਾਬੀ ਜਿਹੜੀ ਆ ਸੌਖੀ ਸੌਖੀ ਭਾਸ਼ਾ ਆ ਤੇ ਬੋਲਣ ਨੂੰ, ਆਖਣ ਨੂੰ, ਪੁੱਛਣ ਨੂੰ, ਦੱਸਣ ਨੂੰ, ਵੇਖਣ ਨੂੰ, ਤੱਕਣ ਨੂੰ ਬਹੁਤ ਬਹੁਤ ਸੌਖੀ ਆ। ਤੇ ਇਹ ਭਾਸ਼ਾ ਵਿੱਚ ਗੱਲ ਕਰਦਿਆਂ ਨੂੰ ਹੁਣ ਵੀ ਮੈਨੂੰ ਖੁਸ਼ੀ ਪਈ ਮਿਲਦੀ ਆ। ਤੇ ਮੈਂ ਸੋਚਦਾ ਬਈ ਇਸ ਚੈਨਲ ਵਿੱਚ ਮੈਂ ਬੜੀਆਂ ਬੜੀਆਂ ਗੱਲਾਂ ਕਰਾਂ, ਬੜੀਆਂ ਬੜੀਆਂ ਗੱਲਾਂ ਬਾਤਾਂ ਕਰਾਂ ਪੰਜਾਬ ਵਿੱਚ। ਤੇ ਮੇਰੇ ਜੇ ਪੰਜਾਬੀ ਦੋਸਤ ਆ ਜਿਹੜੇ ਹੁਣ ਤੱਕ ਨਹੀਂ ਆ ਗਏ ਇਸ ਚੈਨਲ ਉੱਤੇ, ਸ਼ਾਇਦ ਆਉਣਗੇ, ਮੈਨੂੰ ਨਹੀਂ ਪਤਾ। ਪਰ ਭਈ ਮੈਂ ਤੇ ਸੋਚਦਾ ਕਿ ਪੰਜਾਬੀ ਆਉਣ ਇਸ ਚੈਨਲ ਵਿੱਚ, ਵੇਖਣ ਤੱਕਣ, ਕਿਉਂਕਿ ਮੈਂ ਤਾਂ ਚੰਗੀਆਂ ਹੀ ਗੱਲਾਂ ਕਰਾਂਗਾ। ਮੈਂ ਮਾਫ਼ੀ ਮੰਗਦਾ ਸਾਰਿਆਂ ਦੀ, ਪੰਜਾਬੀਆਂ ਦੀ, ਜਿਹੜੇ ਪੰਜਾਬੀ ਨਹੀਂ ਆਏਗਾ, ਮਰਾਠੀ ਆ, ਉਹਨਾਂ ਦੀ ਮਾਫ਼ੀ ਮੰਗਦਾ। ਇੱਕ ਵਰ੍ਹਿਆਂ ਤੋਂ ਪਹਿਲਾਂ ਮੈਂ ਉਹ ਅੰਡਰਵੇਅਰ ਦੇ ਪਰਫਾਰਮੈਂਸ ਦਿੱਤੇ ਇਸ ਚੈਨਲ ਉੱਤੇ, ਅੰਡਰਵੇਅਰ ਦੇ। ਮੈਂ ਉਹਨਾਂ ਨੂੰ ਡਿਲੀਟ ਨਹੀਂ ਕਰਨਾ ਚਾਹੁੰਦਾ। ਮੈਂ ਆਪਦੀ ਇਮੇਜ ਜਿਹੜੀ ਮਾੜੀ ਬਣ ਗਈ, ਉਹਦੇ ਵਿੱਚ ਕੋਈ ਸੁਧਾਰ ਨਹੀਂ ਲਾਉਣਾ ਚਾਹੁੰਦਾ। ਹਾਂ, ਹੁਣ ਤੋਂ ਅੱਗੇ ਮੈਂ ਅੰਡਰਵੇਅਰ ਵਿੱਚ ਵੀਡੀਓ ਨਹੀਂ ਕਰਾਂਗਾ। ਉਹ ਦਿਨ ਦੀ ਗੱਲ ਹੋਰ ਸੀ, ਮੈਂ ਕਰ ਬੈਠਾ। ਮੈਨੂੰ ਕੋਈ ਡਿਲੀਟ ਨਹੀਂ ਕਰਨਾ। I don't want to delete those videos where I have danced on bricks. I don't want to glorify my already tarnished image. That is my doctrine. That is my principle. Whatever I have done, I accept the fault. I say sorry for that. And I, at the same time, assure you that I will not repeat it again, ever again. I will wear decent clothes. I will appear decently. Yes. So, ਮੈਂ ਕੀ ਆਖਾਂ ਤੁਹਾਨੂੰ, ਮੁੜ ਕੇ ਮੈਂ ਅੰਡਰਵੇਅਰ ਉੱਤੇ ਕੋਈ ਪਰਫਾਰਮੈਂਸ ਨਹੀਂ ਦਿਆਂਗਾ। ਜਿਹੜੀ ਗੱਲ ਵਾਪਰ ਜਾਣੀ ਸੀ, ਵਾਪਰ ਗਈ, ਮੁੱਕ ਗਈ। ਇਸ ਤੋਂ ਅੱਗੇ ਮੈਂ ਮੁੜ ਕੇ ਨਹੀਂ ਕਰਾਂਗਾ।